Dainik Savera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੇ 18/1/2024 ਨੂੰ ਫੋਕਲ ਪੁਆਇੰਟ ਦੇ ਵਿੱਚ ਕੁਇਕ ਰਿਸਪੌਂਸ ਟੀਮ ਦੀਆਂ ਦੋ ਟੀਮਾਂ ਗਠਿਤ ਕੀਤੀਆਂ ਗਈਆਂ ਸੀਗੀਆਂ। ਫੋਕਲ ਪੁਆਇੰਟ ਦੇ ਜਿਹੜੇ ਮੈਂਬਰ ਹੈਗੇ ਨੇ, ਜਿਹੜੇ ਇੱਥੇ ਦੀ ਐਸੋਸੀਏਸ਼ਨ ਹੈਗੀ, ਉਹਨਾਂ ਨੇ ਕਿ ਜਿਹੜੇ ਫੋਕਲ ਪੁਆਇੰਟ ਦੇ ਲੋਕ ਹੈਗੇ, ਵਰਕਰ ਹੈਗੇ, ਉਹਨਾਂ ਦੇ ਜਾਨ ਮਾਲ ਦੀ ਰਾਖੀ ਜਿਹੜੀ ਹੈਗੀ ਹੈ ਉਹ ਇਹਨਾਂ ਗੱਡੀਆਂ ਵੱਲੋਂ ਕੀਤੀ ਜਾਏਗੀ। ਅੱਜ ਸਹਿਯੋਗ ਮੁਹਿੰਮ ਚਲਾਈ ਜਾ ਰਹੀ ਹੈ ਪੁਲਿਸ ਕਮਿਸ਼ਨਰ ਵੱਲੋਂ, ਜਿਹਦੇ ਵਿੱਚ ਅੱਜ ਉਹ ਦੋ ਗੱਡੀਆਂ ਦਾ ਕਾਫਲਾ ਜਿਹੜਾ ਸੀ ਚਾਰ ਗੱਡੀਆਂ ਦੇ ਵਿੱਚ ਹੋ ਗਿਆ ਔਰ ਕੁਇਕ ਰਿਸਪੌਂਸ ਟੀਮ ਨੂੰ ਫੌਰੀ ਤੌਰ ਤੇ ਅਮਲੀ ਜਾਮਾ ਜਿਹੜਾ ਹੈਗਾ ਉਹ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਵੱਲੋਂ ਕੀਤਾ ਜਾ ਰਿਹਾ ਔਰ ਹਰੀ ਝੰਡੀ ਜਿਹੜੀ ਹੈਗੀ ਇਹਨਾਂ ਗੱਡੀਆਂ ਨੂੰ ਦੇ ਕੇ ਗੱਡੀਆਂ ਰਵਾਨਾ ਕੀਤੀਆਂ ਜਾਣਗੀਆਂ। ਤੇ ਨਾਲ ਦੀ ਨਾਲ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਤਮਾਮ ਜਿਹੜੇ ਇਕਵਿਪਮੈਂਟਸ ਹੈਗੇ ਆ ਗੱਡੀ ਦੇ ਵਿੱਚ ਹੋਣੇ ਚਾਹੀਦੇ ਆ, ਉਹ ਗੱਡੀਆਂ ਦੇ ਨਾਲ ਭੇਜੇ ਜਾਣੇ ਆ। ਪੁਲਿਸ ਕਮਿਸ਼ਨਰ ਆਪਣੀ ਟੀਮ ਦੇ ਨਾਲ, ਜਿੱਥੇ ਕਿ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਮੌਜੂਦ ਹੈਗੇ ਨੇ, ਨਾਲ ਦੀ ਨਾਲ ਉਹਨਾਂ ਦੇ ਜੁਆਇੰਟ ਕਮਿਸ਼ਨਰ ਸੰਦੀਪ ਸ਼ਰਮਾ ਹੈਗੇ ਨੇ, ਤਾਂ ਤਮਾਮ ਪੁਲਿਸ ਅਧਿਕਾਰੀ ਜਿਹੜੇ ਹੈਗੇ ਇਸ ਮੁਹਿੰਮ, ਸਹਿਯੋਗ ਮੁਹਿੰਮ ਨੂੰ ਅਮਲੀ ਜਾਮਾ ਪਹਿਨਾਉਣ ਜਾ ਰਹੇ ਨੇ। ਹਰੀ ਝੰਡੀ ਦੇ ਕੇ ਇਹਨਾਂ ਗੱਡੀਆਂ ਨੂੰ ਫੋਕਲ ਪੁਆਇੰਟ ਦੇ ਵਿੱਚ ਰਵਾਨਾ ਕੀਤਾ ਜਾਣਾ ਹੈ। ਤੇ ਨਾਲ ਦੀ ਨਾਲ ਇੱਕ ਹੋਰ ਤਸਵੀਰ ਦਿਖਾਵਾਂਗੇ ਤੁਹਾਨੂੰ, ਪਰ ਪਹਿਲਾਂ ਜਿਹੜਾ ਅਮਲੀ ਜਾਮਾ ਪੁਲਿਸ ਕਮਿਸ਼ਨਰ ਵੱਲੋਂ ਸ਼ੁਰੂਆਤ ਕੀਤੀ ਜਾ ਰਹੀ ਆ, ਹਰੀ ਝੰਡੀ ਦਿੱਤੀ ਜਾ ਰਹੀ ਆ। ਕੁਇਕ ਰਿਸਪੌਂਸ ਟੀਮ ਜਿਹੜੀ ਹੈਗੀ ਆ, ਇਹਨਾਂ ਦੀਆਂ ਚਾਰ ਗੱਡੀਆਂ ਜਿਹੜੀਆਂ ਹੈਗੀਆਂ ਅੱਜ ਫੋਕਲ ਪੁਆਇੰਟ ਤੋਂ ਚਲਾਈਆਂ ਜਾ ਰਹੀਆਂ ਨੇ। ਤੇ ਹੁਣ ਇਹਨਾਂ ਗੱਡੀਆਂ ਦੇ ਵਿੱਚ ਜਿੱਥੇ ਪਹਿਲਾਂ ਚਾਰ ਮੁਲਾਜ਼ਮ ਜਾਂਦੇ ਸੀਗੇ, ਹੁਣ ਇਹਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਨਾਲ ਹੋਏਗਾ। ਪੰਜ ਮੁਲਾਜ਼ਮਾਂ ਦੀ ਟੀਮ ਜਿਹੜੀ ਹੈਗੀ ਆ ਉਹ ਇਹਨਾਂ ਗੱਡੀਆਂ ਦੇ ਵਿੱਚ ਰਹੇਗੀ। ਤੇ ਨਾਲ ਦੀ ਨਾਲ ਉਹ ਲੋਕ ਜਿਨ੍ਹਾਂ ਦੀ ਜਾਨ ਮਾਲ ਦੀ ਰਾਖੀ ਇਹ ਗੱਡੀਆਂ, ਇਹ ਮੁਲਾਜ਼ਮ ਕਰਨਗੇ, ਉਹਨਾਂ ਵੱਲੋਂ ਫੁੱਲਾਂ ਦੀ ਵਰਖਾ ਜਿਹੜੀ ਹੈਗੀ ਕੀਤੀ ਜਾ ਰਹੀ ਹੈ ਇਹਨਾਂ ਗੱਡੀਆਂ ਤੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਮੁਲਾਜ਼ਮਾਂ ਵੱਲੋਂ ਇਹ ਲੋਕ ਜਿਹੜੇ ਫੁੱਲਾਂ ਦੀ ਵਰਖਾ ਕਰ ਰਹੇ ਨੇ, ਇਹਨਾਂ ਵੱਲੋਂ ਇਹਨਾਂ ਦੀ ਜਾਨ ਮਾਲ ਦੀ ਰਾਖੀ ਜਿਹੜੀ ਹੈਗੀ ਉਹ ਕੀਤੀ ਜਾਣੀ ਆ। ਔਰ ਖੁਸ਼ੀ ਦਾ ਪ੍ਰਗਟਾਵਾ ਜਿਹੜਾ ਹੈਗਾ ਉਹ ਇਹਨਾਂ ਲੋਕਾਂ ਵੱਲੋਂ, ਇਹਨਾਂ ਜਿਹੜੇ ਲੇਬਰ ਕਲਾਸ ਦੇ ਲੋਕ ਹੈਗੇ, ਇਹਨਾਂ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਇਹਨਾਂ ਦੇ ਹੀ ਜਾਨ ਮਾਲ ਦੀ ਰਾਖੀ ਇਹਨਾਂ ਗੱਡੀਆਂ ਨੇ ਕਰਨੀ ਆ, ਇਹਨਾਂ ਮੁਲਾਜ਼ਮਾਂ ਨੇ ਕਰਨੀ ਆ। ਔਰ ਉਹਨਾਂ ਮੁਲਾਜ਼ਮਾਂ ਦਾ ਸਵਾਗਤ ਜਿਹੜਾ ਫੁੱਲਾਂ ਦੀ ਵਰਖਾ ਨਾਲ ਕੀਤਾ ਜਾ ਰਿਹਾ।
ਤੇ ਇਸ ਬਾਬਤ ਅਸੀਂ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ, ਜਿਨ੍ਹਾਂ ਨੇ ਅੱਜ ਸਹਿਯੋਗ ਮੁਹਿੰਮ, ਜੋ ਕਿ ਇਹਨਾਂ ਗੱਡੀਆਂ ਦੇ ਨਾਲ ਪੁਲਿਸ ਦਾ ਸਹਿਯੋਗ ਮਿਲਿਆ ਹੈ।